ਸਿਰਫ ਇਹਦਾ ਪਤਾ ਨਹੀਂ ਵੀ ਭਲਕੇ ਡਿੱਗ ਪੈਣੀ ਆ ਕਿ ਪਰਸੋਂ ਡਿੱਗ ਪੈਣੀ। ਆਹ ਸਾਰੇ ਕਮਰੇ ਡਿੱਗ ਪੈਣੇ ਨੇ। ਅੰਦਰ ਕੰਧਾਂ ਪਾੜ ਗਈਆਂ, ਫਰਸ਼ ਥੱਲੇ ਹੀ ਚਲ ਗਏ ਨੇ। ਅੱਛਾ। ਪਤਾ ਨਹੀਂ ਪਹਿਲੇ ਪਾਣੀ ਥੱਲੇ ਥੱਲੇ ਚਲ ਗਿਆ ਕੁੜੀ ਦਾ, ਕਿਉਂਕਿ ਪਾਣੀ ਇੰਨਾ ਜ਼ਿਆਦਾ ਸੀ। ਆਹ ਜਿੰਨੀ ਲਾਈਨ ਹੈ ਸਾਰੀ ਥੱਲੇ ਅੰਦਰੋਂ ਵੇਖ ਸਕਦੇ ਹੋ।
ਆਹ ਦੇਖੋ, ਤੇ ਤੂੜੀ ਵਾਸਤੇ ਇਹ ਸਰਕਾਰ ਨੇ ਭੇਜੀ ਹੈ ਤੂੜੀ, ਪਬਲਿਕ ਨੇ ਭੇਜੀ ਹੈ ਨਾ। ਆਹ ਵੀਰਾਂ ਨੇ ਲਿਆਂਦੀ ਤੂੜੀ, ਕਿੰਨਾ ਅਸੀਂ ਧੰਨਵਾਦ ਇਹਨਾਂ ਦਾ ਕੋਟ ਕੋਟ ਕਰ ਸਕਦੇ ਆਂ, ਅਸੀਂ ਆਪਣਾ ਦੇ ਸਕਦੇ। ਆਹ ਤੂੜੀ ਜਿਹੜੀ ਭੇਜੀ।
ਕੀ ਕਹਿੰਦੇ?
ਸਾਡੇ ਪਿੰਡ 'ਚ ਸਭ ਤੋਂ ਜ਼ਿਆਦਾ ਇਹਦਾ ਯੋਗਦਾਨ ਹੈ।
ਕਾਰਨ?
ਕਾਰਨ ਵੀ ਜਿੱਥੇ ਹੁੰਦੀ ਆਫਤ ਪਹੁੰਚਦਾ।
ਤੁਹਾਨੂੰ ਕੱਲਿਆਂ ਨੂੰ ਪਈ, ਬਾਕੀਆਂ ਨੂੰ ਕਿਉਂ ਨਹੀਂ ਪਈ?
ਨਹੀਂ ਜੀ, ਬੜੀ ਸੇਵਾ ਸਾਰਿਆਂ ਦੀ ਬੜੀ ਆ। ਇਹ ਕਹਿ ਰਹੇ, ਮੈਂ ਨਹੀਂ ਇਹ ਗੱਲ ਕਹਿ ਸਕਦਾ।
ਇਹ ਕਹਿ ਰਹੇ ਸਾਰੇ ਜਾਂਦੇ ਨੇ ਫਿਰ। ਇਹ ਅੱਗੇ ਲੱਗਦਾ ਤੇ ਤਾਂ ਹੀ ਜਾਂਦੇ ਨੇ। ਕੋਈ ਬੰਦਾ ਅੱਗੇ ਵਾਲਾ ਵੀ ਚਾਹੀਦਾ।
ਹੋ ਸਕਦਾ ਭਗਵੰਤ ਮਾਨ ਦਾ ਬੰਦਾ ਹੋਵੇ।
ਮਾਸੀ ਦਾ ਮੁੰਡਾ ਨਾ ਮੇਰਾ।
ਭਗਵੰਤ ਮਾਨ ਸਾਹਿਬ?
ਹਾਂ, ਮਾਸੀ ਦਾ ਮੁੰਡਾ।
ਉਹ ਤੁਹਾਡੇ, ਉਹ ਹੈਲੀਕਾਪਟਰ ਭੇਜ ਰਹੇ ਨੇ, ਤੁਹਾਡੇ ਪਿੰਡ ਨਹੀਂ ਪਹੁੰਚੇ?
ਆ ਬੜੇ ਆਏ ਨੇ ਆਲੇ ਦੁਆਲੇ, ਵੇਖੋ ਹੈਲੀਕਾਪਟਰ ਕਿੰਨੇ ਲੱਗੇ ਨੇ। ਥੋੜੇ ਚੱਲਣ ਡਏ ਨੇ ਆਲੇ ਦੁਆਲੇ, ਕਿੰਨੇ ਚੱਲਣ ਡਏ ਨੇ।
ਤੇ ਸੁਖਬੀਰ ਬਾਦਲ ਸਾਹਿਬ ਉਹਨਾਂ ਨੇ ਇੱਕ ਬੱਸ ਬਣਾਈ ਸੀ, ਉਹ ਕਹਿੰਦੇ ਸੀ ਦਰਿਆ 'ਚ ਛੱਡਣੀ ਆ, ਇੱਥੇ ਛੱਡਣ ਲੈ ਕੇ ਆਉਣ ਕਿ ਨਹੀਂ?
ਉਹ ਹਰੀਕੇ ਚੱਲਦੀ ਆ। ਅੱਛਾ। ਬਾਕੀ ਭਾਵੇਂ ਡੁੱਬ ਜਾਣ ਸਾਰੇ। ਉਹ ਹਰੀਕੇ ਚੱਲਦੀ ਆ ਸੁਖਬੀਰ ਬਾਦਲ ਦੀ।
ਕਿਵੇਂ ਲੱਗਾ ਬਦਲਾਅ, ਕਿਵੇਂ ਲੱਗਾ?
ਬੜਾ ਵਧੀਆ ਕਿ ਥੋੜਾ ਲੱਗਾ, ਵੇਖੋ ਨਜ਼ਾਰੇ ਬੱਝੇ ਪਏ ਨੇ, ਡੋਬ ਕੇ ਮਾਰਤਾ ਸਾਰਿਆਂ ਨੂੰ। ਇਹਦੇ ਨਾਲ ਹੋਰ ਕੀ ਚਾਹੀਦਾ? ਇਹਦੇ ਨਾਲ ਬਦਲਾਅ ਹੋਰ ਕੀ ਚਾਹੀਦਾ ਸਾਨੂੰ? ਭਾਜੀ, ਲੱਖ ਲੱਖ, ਲੱਖ ਲੱਖ ਪਾਣੀ ਛੱਡੀ ਜਾਂਦੇ ਦਰਿਆ ਦੇ ਵਿੱਚ ਤੇ ਰੋਜ਼ ਦਾ ਕਦੀ ਪਾਣੀ ਜਮ੍ਹਾਂ ਨਾ ਹੁੰਦਾ। ਤੇ ਸਰਕਾਰਾਂ ਕਹਿੰਦੀਆਂ ਪਾਣੀ ਜ਼ਿਆਦਾ ਹੋ ਗਿਆ। ਪਾਣੀ ਜ਼ਿਆਦਾ ਕਿੱਦਾਂ ਹੋ ਗਿਆ? ਉਹ ਜੱਟ ਹੋਵੇ ਨਾ ਜੱਟ, ਮੇਰੇ ਵਰਗਾ ਉੱਥੇ ਬਹਾ ਦਿਓ ਤੇ ਹੜ੍ਹ ਆਜੂ ਤੇ ਨੀਵੇਂ ਥਾਂ ਬਹਾ ਦਿਓ। ਜੱਟ ਵੱਟ ਨਹੀਂ ਰੁੜਨ ਦਿੰਦਾ ਆਪਣੀ। ਉਹ ਤੇ ਕਾਹਦੀਆਂ ਸਰਕਾਰਾਂ ਜਿਹਨਾਂ ਕੋਲ ਡੈਮ ਰੁੜ ਗਏ ਨੇ।
ਉਹ ਤੇ ਚੰਨੀ ਵਾਂਗੂ ਕਹਿਣ ਡਏ ਮੈਨੂੰ ਸਾਰਾ ਕੁਝ ਕਰਨਾ।
ਉਹ ਕਦੀ ਕਹਿੰਦੇ ਰਹੇ ਸੀ ਸਾਡਾ।
ਕਿਹੜੇ ਪਿੰਡ ਤੋਂ ਆਏ ਜੀ?
ਭਾਜੀ, ਗੁਰਦਾਸਪੁਰ ਤੋਂ ਆਏ ਆ, ਲਖਨਪਾਲ ਪਿੰਡ ਤੋਂ।
ਕੀ ਲੈ ਕੇ ਆਏ ਜੀ?
ਤੂੜੀ ਤੇ ਪੱਠੇ ਲੈ ਕੇ ਆਏ ਆ। ਵੀਰੇ ਇੱਥੇ ਆਏ। ਪੰਜਾਬ ਜਥੇਬੰਦੀ। ਪੰਜਾਬ ਜਥੇਬੰਦੀ। ਵਾਰਸ ਪੰਜਾਬ ਦੇ। ਵਾਰਸ ਪੰਜਾਬ ਦੇ।
ਉਹ ਤੇ ਜੇਲੇ ਬੈਠਾ ਕੁੜੀਆਂ ਨਾਲ ਚੈਟਾਂ ਕਰਨ ਡਿਆ।
ਉਹਨੇ ਤੇ ਕਰਨੀਆਂ ਹੀ ਕਰਨੀਆਂ ਹੁਣ। ਹੋਰ ਕੀ ਕਰੇ ਉਹ?
ਉਹ ਪਿੱਛੇ ਜਿਹੇ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੇਖੀ ਹੋਊਗੀ ਐਸਪੀ ਹਰਪਾਲ ਸਿੰਘ ਦੀ, ਉਹਨਾਂ ਦੀ ਮਾਤਾ ਨਾਲ ਕਹਿਣ ਡਿਆ ਕਿ ਉਹ ਅੰਮ੍ਰਿਤਪਾਲ ਨੇ ਬਹੁਤ ਪੰਜਾਬ 'ਚ ਅੱਗ ਲਾਈ ਹੈ।
ਅੰਮ੍ਰਿਤਪਾਲ ਨੇ ਅੱਗ ਲਾਈ ਹੈ? ਅੱਗ ਤੇ ਇਹਨਾਂ ਨੇ ਲਾਈ ਹੈ। ਅੰਮ੍ਰਿਤਪਾਲ ਤੇ ਨਸ਼ੇ ਲੋਕਾਂ ਦੇ ਮੁੰਡੇ ਸੁਧਾਰਨ ਡਿਆ ਸੀ। ਹੁਣ ਇਹ ਕਹਿੰਦੇ ਵੀ ਘਰਾਂ ਘਰ ਢਾਉਣ ਡੇ, ਉਹ ਮੁੰਡਿਆਂ ਨੂੰ ਸਮਝਾਓ। ਕਿੰਨੇ ਮੁੰਡੇ ਜਿਹੜੇ ਬਚ ਗਏ ਅੰਮ੍ਰਿਤਪਾਲ ਭਾਈ ਦੇ।
ਉਹ ਤੇ ਇਹ ਵੀ ਕਹਿ ਰਹੇ ਪੰਜਾਬ 'ਚ ਅੱਗ ਲਾਈ ਨਾ।
ਅੱਗ ਕਾਹਦੀ ਲਾਈ? ਅੱਗ ਤੇ ਇਹਨਾਂ ਨੇ ਲਾਈ ਹੈ।
ਹਾਂ, ਇਹਨੇ ਬਹੁਤ ਪੈਸਾ ਇਕੱਠਾ ਕਰ ਲਿਆ ਤਾਂ ਉਹਨਾਂ ਨੇ।
ਕਿਹਨਾਂ ਨੇ?
ਅੰਮ੍ਰਿਤਪਾਲ ਉਹਨਾਂ ਨੇ।
ਅੰਮ੍ਰਿਤਪਾਲ ਤੇ ਵਿਚਾਰਾ ਉਹ ਵਾਰ ਤੋਂ ਜੇਲ੍ਹ 'ਚ ਬੈਠਾ, ਉਹਨੂੰ ਤੇ ਫੰਡ ਵੀ ਨਹੀਂ ਦੇਣ ਡੇ ਐਮਪੀ ਦਾ। ਹਾਂ। ਇਹ ਤੇ ਸਰਕਾਰਾਂ ਵਾ, ਸਰਕਾਰਾਂ ਦੇ ਕੰਮ ਆ।
ਕੀ ਹੁਣ ਲੱਗਦਾ ਹੈ ਲੋਕਾਂ ਨੂੰ ਕਿ 2027 ਵਿੱਚ ਕੋਈ ਨਾ ਕੋਈ ਫੇਰ ਬਦਲਾਅ ਲਿਆ ਜਾਂਦਾ ਜੀ?
ਬਦਲਾਅ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੀ ਕਰਨਗੇ, ਹੋਰ ਬਾਕੀ ਕੋਈ ਬਦਲਾਅ ਨਹੀਂ। ਇਹਨਾਂ ਨੇ ਵਿਆਹ ਕਰਾਉਣੇ ਸੀ, ਉਹ ਕਰਾ ਲਏ ਆ।